ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਰਾਜੇ, ਇੱਕ ਵਾਰੀ ਮੈਨੂੰ ਦੱਸ ਦਿਓ, ਤੁਹਾਨੂੰ ਫੋਟੋ ਤੇ ਆਵਾਜ਼ ਕਲੀਅਰ ਆ ਰਹੀ ਹੈ? ਫਿਰ ਆਪਾਂ ਆਪਣੀ ਕਲਾਸ ਸ਼ੁਰੂ ਕਰੀਏ। ਆ ਜਾਓ ਬਈ ਸਾਰੇ ਜਾਣੇ, ਜਿਹੜੇ ਆਨਲਾਈਨ ਆ ਉਹ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਦੂਜਿਆਂ ਤੱਕ ਵੀ ਕਲਾਸ ਪਹੁੰਚ ਸਕੇ, ਸਾਰੇ ਜਾਣੇ ਲਾਈਵ ਸੈਸ਼ਨ ਦੇ ਵਿੱਚ ਜੁੜ ਸਕਣ। ਆਜੋ ਬਈ, ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਲਾਸ। ਰਾਜੇ, ਪਹਿਲਾਂ ਆਪਾਂ ਕਨਸਟੀਟਿਊਸ਼ਨ ਦੇ ਤੇ ਰਾਜੇ ਛੋਟੀ ਜੀ ਕਲਾਸ ਅੱਜ ਵਾਲੀ, ਕੋਈ ਜ਼ਿਆਦਾ ਵੱਡੀ ਨਹੀਂ। ਲਾਈਵ ਜੁੜੇ ਰਹੋ, ਲਿੰਕ ਨੂੰ ਸ਼ੇਅਰ ਕਰ ਦਿਓ ਰਾਜੇ, ਲਾਈਕ ਕਰ ਦਿਓ। ਜੇ ਤੁਹਾਨੂੰ ਮੇਰਾ ਕੰਟੈਂਟ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਸੈਸ਼ਨ ਨੂੰ ਅੱਗੇ ਸ਼ੇਅਰ ਵੀ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਰਾਜੇ।
ਤਾਂ ਰਾਜੇ ਆਪਾਂ ਇੰਡੀਅਨ ਕਨਸਟੀਟਿਊਸ਼ਨ ਦੇ ਜਿਹੜਾ ਪਾਰਟ ਨੰਬਰ ਇੱਕ ਆ, ਉਹਨੂੰ ਕਵਰ ਕਰ ਚੁੱਕੇ ਆ। ਪਾਰਟ ਨੰਬਰ ਦੋ ਆ ਜਿਹੜਾ, ਉਹਨੂੰ ਕਵਰ ਕਰ ਚੁੱਕੇ ਆ। ਪਾਰਟ ਨੰਬਰ ਤਿੰਨ, ਆਰਟੀਕਲ ਇੱਕ ਤੋਂ ਲੈ ਕੇ ਪੈਂਤੀ ਤੱਕ ਆਪਾਂ ਕਵਰ ਕਰ ਚੁੱਕੇ ਆ। ਇਸ ਤੋਂ ਬਿਨਾ ਰਾਈਟ ਟੂ ਐਜੂਕੇਸ਼ਨ ਤੇ ਰਾਈਟ ਟੂ ਇਨਫੋਰਮੇਸ਼ਨ, ਉਹਨਾਂ ਨੂੰ ਪੂਰੀ ਡਿਟੇਲ ਦੇ ਵਿੱਚ ਕਵਰ ਕਰ ਚੁੱਕੇ ਆ। ਪ੍ਰੀਐਮਬਲ ਦਾ ਟੌਪਿਕ ਕਵਰ ਕਰ ਚੁੱਕੇ ਆ ਤੇ ਸੰਵਿਧਾਨ ਸਭਾ ਵਾਲਾ ਟੌਪਿਕ ਕਵਰ ਕਰ ਚੁੱਕੇ ਆ। ਉਮੀਦ ਕਰਦੀ ਹਾਂ ਤੁਸੀਂ ਸਾਰਿਆਂ ਨੇ ਉਹ ਕਲਾਸਿਸ ਦੇਖੀਆਂ ਹੋਣਗੀਆਂ। ਜੇ ਨਹੀਂ ਦੇਖੀਆਂ ਤਾਂ ਰਾਜੇ ਜ਼ਰੂਰ ਦੇਖਿਓ। ਅੱਜ ਆਪਾਂ ਸ਼ੁਰੂ ਕਰਾਂਗੇ ਭਾਗ ਚਾਰ, ਆਰਟੀਕਲ ਛੱਤੀ ਤੋਂ ਲੈ ਕੇ ਇਕਵੰਜਾ ਤੱਕ, ਜਿਹਦੇ ਵਿੱਚ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਕੀਤਾ ਗਿਆ। ਦੋ ਕਲਾਸਾਂ ਦੇ ਵਿੱਚ ਕਵਰ ਕਰਾਂਗੇ ਰਾਜੇ ਆਪਾਂ ਇਹਨਾਂ ਨੂੰ। ਜਿੰਨੇ ਜਾਣੇ ਆਨਲਾਈਨ ਆ, ਸਾਰੇ ਜਾਣੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਕਲਾਸ ਨੂੰ ਰਾਜੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਅੱਜ ਦਾ ਟੌਪਿਕ, ਭਾਗ ਚਾਰ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ। ਕੱਲ੍ਹ ਵਾਲੀ ਕਲਾਸ ਪ੍ਰੋਪਰ ਸਮਝ ਲੱਗ ਗਈ ਸੀ ਰਾਜੇ? ਰਾਈਟ ਟੂ ਐਜੂਕੇਸ਼ਨ ਆਪਾਂ ਕਵਰ ਕੀਤਾ। ਅੱਜ ਇੱਕ ਚਾਲੀ ਵਾਲੀ ਕਲਾਸ ਦੇ ਵਿੱਚ ਆਪਾਂ ਉਹਦੇ ਨਾਲ ਰਿਲੇਟਡ ਐਮਸੀਕਿਊ ਕੀਤੇ ਸੀ। ਜਿਨ੍ਹਾਂ ਨੇ ਨਹੀਂ ਵੇਖੀ, ਉਹ ਜ਼ਰੂਰ ਵੇਖਿਓ ਰਾਜੇ, ਉਹਦੇ ਨਾਲ ਰਿਵੀਜ਼ਨ ਹੋ ਜਾਂਦੀ ਆ, ਪਤਾ ਲੱਗ ਜਾਂਦਾ ਵੀ ਆਪਾਂ ਨੂੰ ਕਿੰਨਾ ਕੁ ਸਮਝ ਆਇਆ ਤੇ ਕਿੰਨਾ ਕੁ ਨਹੀਂ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ। ਨਿਰਦੇਸ਼ਕ ਸਿਧਾਂਤ ਰਾਜੇ, ਜਦੋਂ ਆਪਣੀ ਸੰਵਿਧਾਨ ਸਭਾ ਬਣੀ ਸੀ ਤਾਂ ਸੰਵਿਧਾਨ ਸਭਾ ਦੇ ਵਿੱਚ ਜੋ ਸਲਾਹਕਾਰ ਸੀ ਬੀ ਐਨ ਰਾਓ, ਉਹਨਾਂ ਨੇ ਇਹ ਸੁਝਾਅ ਦਿੱਤਾ ਸੀ ਕਿ ਜਿਹੜੇ ਉਹਨਾਂ ਨੇ DPSP ਨੂੰ ਵੀ ਮੌਲਿਕ ਅਧਿਕਾਰ ਦਾ ਹੀ ਦਰਜਾ ਦਿੱਤਾ ਸੀ। ਉਹਨਾਂ ਨੇ ਕਿਹਾ ਸੀਗਾ ਕਿ ਸੰਵਿਧਾਨ ਦੇ ਵਿੱਚ ਦੋ ਤਰ੍ਹਾਂ ਦੇ ਮੌਲਿਕ ਅਧਿਕਾਰ ਆ ਜਿਹੜੇ ਉਹ ਸ਼ਾਮਲ ਹੋਣੇ ਚਾਹੀਦੇ ਆ। ਇੱਕ ਤਾਂ ਉਹ ਮੌਲਿਕ ਅਧਿਕਾਰ ਜਿਹੜੀ ਆਪਾਂ ਭਾਗ ਤਿੰਨ ਦੇ ਅੰਡਰ ਪੜ੍ਹਦੇ ਆ, ਜਿਨ੍ਹਾਂ ਨੂੰ ਉਸੇ ਸਮੇਂ ਲਾਗੂ ਕੀਤਾ ਗਿਆ ਸੀ, ਤੇ ਇੱਕ ਉਹਨਾਂ ਨੇ ਕਿਹਾ ਸੀ ਕਿ DPSP ਨੂੰ ਸੈਕਿੰਡ ਕੈਟਾਗਰੀ ਦੇ ਵਿੱਚ ਰੱਖਣਾ ਚਾਹੀਦਾ, ਵੀ ਭਾਵ ਇਹਨਾਂ ਨੂੰ ਭਵਿੱਖ ਦੇ ਵਿੱਚ ਲਾਗੂ ਕੀਤਾ ਜਾਊਗਾ। ਉਹਨਾਂ ਨੇ ਤਾਂ ਇਹ ਕੁਐਸਚਨ ਬਣ ਬਣ ਸਕਦਾ ਰਾਜੇ ਵੀ DPSP ਨੂੰ ਮੌਲਿਕ ਅਧਿਕਾਰਾਂ ਦਾ ਦਰਜਾ ਹੀ ਕਿਹਨੇ ਦਿੱਤਾ ਸੀ? ਤਾਂ ਬੀ ਐਨ ਰਾਓ ਨੇ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ DPSP ਜਿਹੜੇ ਉਹ ਵੀ ਫੰਡਾਮੈਂਟਲ ਰਾਈਟ ਆ, ਜਿਨ੍ਹਾਂ ਨੂੰ ਸੈਕਿੰਡ ਕੈਟਾਗਰੀ ਦੇ ਵਿੱਚ ਰੱਖਣਾ ਚਾਹੀਦਾ, ਜੋ ਭਵਿੱਖ ਦੇ ਵਿੱਚ ਲਾਗੂ ਕੀਤੇ ਜਾਣਗੇ। ਭਾਵ ਜਦੋਂ ਸਟੇਟ ਦੇ ਕੋਲ ਪੂਰੇ ਜਿਹੜੇ ਉਹਨਾਂ ਦੇ ਰਿਸੋਰਸਸ ਹੋਣਗੇ ਤਾਂ ਸਟੇਟ ਇਹ ਸਟੇਟ ਆ ਜਿਹੜੀ ਇਹਨਾਂ ਨੂੰ ਲਾਗੂ ਕਰ ਸਕੂਗੀ। ਜਦੋਂ ਆਪਣਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ ਤਾਂ ਰਾਜੇ ਆਪਣੇ ਆਰਥਿਕ ਸਥਿਤੀ ਵੀ ਸਹੀ ਨਹੀਂ ਸੀ, ਸਮਾਜਿਕ ਸਥਿਤੀ ਵੀ ਸਹੀ ਨਹੀਂ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਭਵਿੱਖ ਵਾਸਤੇ ਰੱਖਿਆ ਜਾਵੇ। ਜਿਵੇਂ ਰਾਜੇ ਉਸ ਸਮੇਂ ਜਦੋਂ ਆਪਣਾ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਤਾਂ ਬੁਢਾਪਾ ਪੈਨਸ਼ਨ ਹੈ ਜਿਹੜੀ ਨਹੀਂ ਲਾਗੂ ਸੀ, ਪਰ ਵਰਤਮਾਨ ਸਮੇਂ ਦੇ ਵਿੱਚ ਸਟੇਟ ਨੇ ਉਹਨੂੰ ਲਾਗੂ ਕੀਤਾ ਹੋਇਆ। ਤਾਂ ਇਹ ਧਿਆਨ 'ਚ ਰੱਖਣਾ ਵੀ ਬੀ ਐਨ ਰਾਓ ਨੇ DPSP ਨੂੰ ਵੀ ਮੌਲਿਕ ਅਧਿਕਾਰਾਂ ਦਾ ਦਰਜਾ ਦਿੱਤਾ ਸੀ, ਜਿਨ੍ਹਾਂ ਨੂੰ ਕਿਹਾ ਸੀਗਾ ਕਿ ਭਵਿੱਖ ਦੇ ਵਿੱਚ ਲਾਗੂ ਕੀਤਾ ਜਾਵੇਗਾ। ਤਾਂ ਹੁਣ ਆਪਾਂ ਦੇਖਦੇ ਹਾਂ ਰਾਜੇ, ਇਹਦਾ ਅਰਥ ਦੇਖਦੇ ਹਾਂ ਆਪਾਂ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੀ ਪਰਿਭਾਸ਼ਾ ਦੇਖਦੇ ਹਾਂ ਪਹਿਲਾਂ ਕੀ ਹੁੰਦੀ ਹੈ ਰਾਜੇ। ਸੰਵਿਧਾਨ ਸਭਾ ਦੁਆਰਾ ਸਟੇਟ ਨੂੰ ਦਿੱਤੇ ਗਏ ਉਹ ਸਕਾਰਾਤਮਕ ਨਿਰਦੇਸ਼ ਹਨ ਜਿਨ੍ਹਾਂ ਦੀ ਨੀਤੀ ਜਿਨ੍ਹਾਂ ਦਾ ਨੀਤੀ ਨਿਰਮਾਣ ਸਮੇਂ ਪਾਲਣ ਕਰਨਾ ਜ਼ਰੂਰੀ ਹੈ। ਭਾਵ ਰਾਜੇ ਜਿਹੜੇ ਫੰਡ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਆ, ਰਾਜ ਤੋਂ ਭਾਵ ਰਾਜੇ ਜਿਹੜਾ ਆਪਾਂ ਆਰਟੀਕਲ ਬਾਰਾਂ ਦੇ ਵਿੱਚ ਪੜ੍ਹੀ ਸੀਗੀ ਨਾ ਸਟੇਟਮੈਂਟ ਵੀ ਰਾਜ ਕੀ ਹੋਊਗਾ, ਭਾਵ ਜਿਹੜੀ ਵੀ ਬਾਡੀ ਜਿਹੜੀ ਹੈਗੀ ਆ ਉਹ ਸਰਕਾਰ ਦੇ ਅੰਡਰ ਆਉਂਦੀ ਹੈਗੀ ਆ, ਉਹਨੂੰ ਸਟੇਟ ਮੰਨਿਆ ਸੀ, ਉਹ ਆ ਸਟੇਟ ਤੋਂ ਭਾਵ ਕੋਈ ਇਹ ਨਹੀਂ ਵੀ ਪੰਜਾਬ, ਬਿਹਾਰ, ਯੂਪੀ, ਉਹਨਾਂ ਤੋਂ ਸਟੇਟ ਤੋਂ ਭਾਵ ਨਹੀਂਗਾ। ਜਿਹੜੀ ਭਾਗ ਆਰਟੀਕਲ ਬਾਰਾਂ ਦੇ ਵਿੱਚ ਆਪਾਂ ਡੈਫੀਨੇਸ਼ਨ ਪੜ੍ਹੀ ਸੀ, ਰਾਜ ਤੋਂ ਭਾਵ ਉਹ ਆ ਰਾਜੇ ਇੱਥੇ ਸਟੇਟ ਤੋਂ ਭਾਵ ਸੰਵਿਧਾਨ ਸਭਾ ਨੇ ਸਟੇਟ ਨੂੰ ਦਿੱਤੇ ਗਏ ਉਹ ਸਕਾਰਾਤਮਕ ਨਿਰਦੇਸ਼ ਹਨ ਜਿਨ੍ਹਾਂ ਦਾ ਨੀਤੀ ਨਿਰਮਾਣ ਸਮੇਂ ਪਾਲਣ ਕਰਨਾ ਜ਼ਰੂਰੀ ਹੈ। ਭਾਵ ਰਾਜੇ ਜਦੋਂ ਸੰਸਦ ਜਾਂ ਜਿਹੜੀ ਰਾਜ ਵਿਧਾਨ ਮੰਡਲ ਆ ਉਹ ਜਦੋਂ ਵੀ ਕੋਈ ਕਾਨੂੰਨ ਬਣਾਊਗੀ ਤਾਂ DPSP ਨੂੰ ਅਣਦੇਖੀ ਨਾ ਕਰੇ। ਭਾਵ DPSP ਦੇ ਜਿਹੜੇ ਉਦੇਸ਼ ਆ ਜਾਂ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਕਾਨੂੰਨ ਦਾ ਨਿਰਮਾਣ ਕਰੂਗੀ। ਸਮਝ ਲੱਗ ਗਿਆ? ਹੁਣ ਦੇਖਾਂਗੇ ਆਪਾਂ ਕਿ DPSP ਦਾ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਵਰਣਨ ਕਿੱਥੇ ਮਿਲਦਾ ਰਾਜੇ। ਭਾਗ ਚਾਰ ਦੇ ਵਿੱਚ ਆਰਟੀਕਲ ਛੱਤੀ ਤੋਂ ਲੈ ਕੇ ਇਕਵੰਜਾ ਤੱਕ। ਰਾਜੇ ਇਹਨਾਂ ਨੂੰ ਐਜ਼ it ਇਸੇ ਤਰ੍ਹਾਂ ਪੂਰਾ ਹਰੇਕ ਲਾਈਨ ਦੇ ਵਿੱਚ ਜਿਹੜਾ ਵੀ ਹੈਗਾ ਇਹ ਕੁਐਸਚਨ ਹੀ ਆਪਣੇ ਆਪ ਦੇ ਵਿੱਚ ਇਹ ਪੁੱਛ ਲੈਂਦੇ, DPSP ਜਿਹੜਾ ਉਹ ਸੰਵਿਧਾਨ ਦੇ ਕਿੰਨਵੇਂ ਭਾਗ ਦੇ ਵਿੱਚ ਆ? ਭਾਗ ਚਾਰ ਦੇ ਵਿੱਚ। ਕਿਹੜੇ ਆਰਟੀਕਲ ਆ ਜਿਹੜੇ DPSP ਨਾਲ ਸੰਬੰਧਿਤ ਆ? ਆਰਟੀਕਲ ਛੱਤੀ ਤੋਂ ਇਕਵੰਜਾ ਤੱਕ। ਸਰੋਤ ਫਿਰ ਪੁੱਛਿਆ ਉਹਨਾਂ ਨੇ ਰਾਜੇ, ਸਰੋਤ ਕੀ ਆ, ਆਪਾਂ ਕਿੱਥੋਂ ਲਏ ਆ ਜਿਹੜੇ DPSP ਆ? ਤਾਂ ਆਇਰਲੈਂਡ ਦੇ ਸੰਵਿਧਾਨ ਤੋਂ ਲਏ ਆ। ਆਇਰਲੈਂਡ ਦੇ ਸੰਵਿਧਾਨ ਦੇ ਵਿੱਚ ਜਿਹੜਾ ਰਾਜੇ ਉਹਨਾਂ ਦਾ ਆਰਟੀਕਲ ਪੰਤਾਲੀ ਆ, ਉਹ DPSP ਦੇ ਨਾਲ ਰਿਲੇਟਡ ਆ। ਆਇਰਲੈਂਡ ਦਾ ਵੀ ਇਹ ਆਪਣੇ ਮੂਲ ਸੰਵਿਧਾਨ ਦੇ ਵਿੱਚ ਨਹੀਂ ਸੀ ਰਾਜੇ, ਇਹ ਵੀ ਆਪਦਾ ਨਹੀਂਗਾ। ਇਹਨਾਂ ਨੇ ਵੀ ਗਾਂਹ ਇਹ ਆਈਡੀਆ ਜਿਹੜਾ ਉਹ ਸਪੈਨਿਸ਼ ਤੋਂ ਲਿਆ ਸੀ। ਆਇਰਲੈਂਡ ਨੇ ਵੀ ਇਹ ਆਈਡੀਆ ਸਪੈਨਿਸ਼ ਤੋਂ ਲਿਆ ਸੀ। ਫਿਰ ਇੱਥੇ ਇਹ ਕੁਐਸਚਨ ਉੱਠਦਾ ਵੀ ਜਦੋਂ ਆਇਰਲੈਂਡ ਨੇ ਵੀ ਅੱਗੇ ਸਪੈਨਿਸ਼ ਤੋਂ ਲਿਆ ਤਾਂ ਆਪਾਂ ਸਪੈਨਿਸ਼ ਤੋਂ ਸਿੱਧਾ ਕਿਉਂ ਨਹੀਂ ਲਿਆ?
ਫੋਟੋ ਨਹੀਂ ਆਉਂਦੀ ਸਹੀ, ਇੱਕ ਮਿੰਟ ਰਾਜੇ। ਤਾਂ ਹਾਂਜੀ ਰਾਜੇ, ਸਰੋਤ ਇਹ ਆਇਰਲੈਂਡ ਤੋਂ ਲਏ ਗਏ ਆ। ਫਿਰ ਇਹਦੀ ਪ੍ਰਕਿਰਤੀ ਰਾਜੇ, D P S P ਦੀ ਪ੍ਰਕਿਰਤੀ ਕੀ ਆ? ਤਾਂ ਪ੍ਰਕਿਰਤੀ ਇਹਨਾਂ ਦੀ ਸਕਾਰਾਤਮਕ ਆ। ਸਕਾਰਾਤਮਕ ਕਿਵੇਂ ਵੀ ਇਹ ਰਾਜ ਨੂੰ ਕਰਨ ਲਈ ਕਿਹਾ ਗਿਆ, ਇਹਦੇ ਵਿੱਚ ਜਿਹੜਾ ਵੀ ਕੰਮ ਆ ਉਹ ਰਾਜ ਨੂੰ ਕਰਨ ਲਈ ਕਿਹਾ ਗਿਆ। ਜਿਵੇਂ ਫੰਡਾਮੈਂਟਲ ਰਾਈਟ ਆ ਜਿਹੜੇ ਰਾਜੇ, ਉਹਨਾਂ ਦੀ ਪ੍ਰਕਿਰਤੀ ਨਕਾਰਾਤਮਕ ਆ, ਕਿਉਂਕਿ ਉਹਨਾਂ ਦੇ ਵਿੱਚ ਇਹ ਕਿਹਾ ਜਾਂਦਾ ਸੀਗਾ ਵੀ ਰਾਜ ਆ ਜਿਹੜਾ ਇਹ ਕੰਮ ਨਹੀਂ ਕਰੂਗਾ, ਜਿਵੇਂ ਲਿੰਗ ਦੇ ਆਧਾਰ ਤੇ ਵਿਤਕਰਾ ਨਹੀਂ ਕਰੂਗਾ। ਉਸ ਤਰੀਕੇ ਦੇ ਨਾਲ ਵੀ ਜਿਹੜੇ ਇਹਨਾਂ ਦੀ ਪ੍ਰਕਿਰਤੀ ਆ ਉਹ ਰਾਜ ਨੂੰ ਕੰਮ ਕਰਨ ਦੇ ਲਈ ਕਿਹਾ ਗਿਆ। ਜਿਵੇਂ ਮੰਨ ਲਓ ਹੁਣ ਰਾਜੇ ਵੀ ਮੈਂ ਸ਼ਬਦ ਬੋਲਦਾ ਵੀ ਮਾਤਾ ਪਿਤਾ ਦੀ ਸੇਵਾ ਨਹੀਂ ਕਰਨੀ ਚਾਹੀਦੀ, ਤਾਂ ਇਹ ਇਹਦੀ ਨੈਗੇਟਿਵ ਰੂਪ ਆ ਗਿਆ, ਨਕਾਰਾਤਮਕ ਰੂਪ ਆ ਗਿਆ। ਜੇ ਮੈਂ ਕਹਿ ਦੇਵਾਂ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਇਹਦਾ ਸਕਾਰਾਤਮਕ ਰੂਪ ਆ ਗਿਆ। ਤਾਂ ਉਸੇ ਤਰ੍ਹਾਂ ਰਾਜੇ ਵੀ ਇਹਨਾਂ ਦੇ ਵਿੱਚ ਰਾਜ ਨੂੰ ਕਿਹਾ ਜਾਂਦਾ ਵੀ ਉਹਨਾਂ ਨੇ ਰਾਜ ਦੀ ਭਲਾਈ ਦੇ ਵਾਸਤੇ, ਲੋਕ ਕਲਿਆਣ ਦੇ ਵਾਸਤੇ ਇਹ ਕੰਮ ਕਰਨੇ ਆ, ਤਾਂ ਇਹਨਾਂ ਦੀ ਪ੍ਰਕਿਰਤੀ ਕੀ ਆ? ਸਕਾਰਾਤਮਕ। ਫੰਡਾਮੈਂਟਲ ਰਾਈਟਸ ਦੀ ਪ੍ਰਕਿਰਤੀ ਨਕਾਰਾਤਮਕ ਆ ਰਾਜੇ, ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਵੀ ਰਾਜ ਨੇ ਇਹ ਕੰਮ ਨਹੀਂ ਕਰਨਾ। ਤਾਂ ਇਹ ਇਹ ਫਰਕ ਹੈ ਇਹਨਾਂ ਵਿੱਚ, ਫੰਡਾਮੈਂਟਲ ਰਾਈਟ ਤੇ DPSP ਦੇ ਵਿੱਚ। ਫਿਰ ਰਾਜੇ ਸਰੂਪ, ਸਰੂਪ ਇਹਨਾਂ ਦਾ ਕੀ ਆ? ਅਪਰਿਵਰਤਨਸ਼ੀਲ ਆ, ਨਾਨ ਐਡਜਸਟੇਬਲ ਆ। ਭਾਵ ਜੇ ਇਹਨਾਂ ਨੂੰ ਵੀ ਜੇ ਰਾਜ ਨੂੰ ਜੋ ਕਰਨ ਲਈ ਕਿਹਾ ਗਿਆ, ਜੇ ਉਹ ਰਾਜ ਨਾ ਕਰੇ ਤਾਂ ਉਹ ਆਪਾਂ ਸੁਪਰੀਮ ਕੋਰਟ ਦੇ ਵਿੱਚ ਨਹੀਂ ਜਾ ਸਕਦੇ। ਜਿਵੇਂ ਰਾਜੇ ਜਦੋਂ ਫੰਡਾਮੈਂਟਲ ਰਾਈਟ ਆ ਜਿਹੜੇ, ਉਹਨਾਂ ਦੇ ਖਿਲਾਫ ਕੋਈ ਕਾਨੂੰਨ ਬਣਾਇਆ ਜਾਂਦਾ ਤਾਂ ਆਪਾਂ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਹਾਂ, ਇਸੇ ਕਰਕੇ ਉਹਨਾਂ ਦੀ ਪ੍ਰਵਿਰਤੀ ਜਿਹੜੀ ਐਡਜਸਟੇਬਲ ਹੁੰਦੀ ਆ। ਤਾਂ DPSP ਦੀ ਪ੍ਰਵਿਰਤੀ ਹੈ ਜਿਹੜੀ ਉਹ ਅਪਰਿਵਰਤਨਸ਼ੀਲ ਆ, ਭਾਵ ਰਾਜ ਜੇ ਇਹਨਾਂ ਨੂੰ ਨਹੀਂ ਕਰਦਾ, ਇਹਨਾਂ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰਦਾ, ਤਾਂ ਅਸੀਂ ਸੁਪਰੀਮ ਕੋਰਟ ਦੇ ਵਿੱਚ ਨਹੀਂ ਜਾ ਸਕਦੇ। ਜਿਵੇਂ ਮੰਨ ਲਓ ਹੁਣ ਆਪਾਂ ਇੱਥੇ ਮਾਤਾ ਪਿਤਾ ਲਈ ਐਗਜ਼ਾਮਪਲ ਲਈ ਸੀ, ਜੇ ਹੀ ਆਪਾਂ ਰਾਜ ਨੂੰ ਕਹਿ ਦਈਏ ਕਿ ਰਾਜ ਨੂੰ ਮਾਤਾ ਪਿਤਾ ਦੀ ਸੇਵਾ ਦੇ ਲਈ ਜਿਹੜਾ ਹੈਗਾ ਕਦਮ ਚੁੱਕਣੇ ਚਾਹੀਦੇ ਹਨ, ਭਾਵ ਜਿਵੇਂ ਬਿਰਧ ਆਸ਼ਰਮ ਬਣਾਉਣੇ ਚਾਹੀਦੇ ਹਨ, ਤਾਂ ਇਹ ਰਾਜ ਕਰ ਵੀ ਸਕਦਾ, ਨਹੀਂ ਵੀ ਕਰ ਸਕਦਾ। ਤੇ ਜੇ ਇਹ ਨਹੀਂ ਕਰੂਗਾ ਤਾਂ ਆਪਾਂ ਉਸ ਦੇ ਲਈ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਰਾਜ ਦੇ ਖਿਲਾਫ ਨਹੀਂ ਜਾ ਸਕਦੇ। ਅੱਗੇ ਰਾਜੇ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਉਦੇਸ਼ ਕੀ ਆ? ਤਾਂ ਇਹਨਾਂ ਦਾ ਉਦੇਸ਼ ਆ ਲੋਕ ਕਲਿਆਣਕਾਰੀ ਰਾਜ ਦੀ ਸਥਾਪਨਾ ਕਰਨਾ। ਸਭ ਤੋਂ ਮੇਨ ਉਦੇਸ਼ ਕੀ ਆ? ਲੋਕ ਕਲਿਆਣਕਾਰੀ ਰਾਜ ਦੀ ਸਥਾਪਨਾ ਕਰਨਾ। ਭਾਵ ਵੀ ਰਾਜੇ ਜਿਵੇਂ ਮੰਨ ਲਓ ਕੋਈ ਗਰੀਬ ਵਿਅਕਤੀ ਆ, ਉਹਨਾਂ ਦਾ ਬੱਚਾ ਜਿਹੜਾ ਉਹ ਸੜਕ ਤੇ ਜਨਮ ਲੈਂਦਾ, ਤਾਂ ਰਾਜ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਵਿਵਸਥਾ ਕਰੇ ਕਿ ਉਹਨਾਂ ਦੀਆਂ ਬੇਸਿਕ ਨੀਡਸ ਆ, ਜਿਵੇਂ ਰੋਟੀ, ਕੱਪੜਾ ਤੇ ਮਕਾਨ, ਉਹਨਾਂ ਨੂੰ ਪੂਰਾ ਕਰੇ। ਦੂਜਾ ਉਦੇਸ਼ ਕੀ ਹੈ ਰਾਜੇ? ਸਮਾਜਿਕ ਤੇ ਆਰਥਿਕ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਨਿਆਂ ਦੇਣਾ। ਭਾਵ ਵੀ ਕਿਸੇ ਨਾਲ ਵੀ ਸਮਾਜ ਦੇ ਵਿੱਚ ਜਾਤ, ਲਿੰਗ ਦੇ ਆਧਾਰ ਤੇ ਕੋਈ ਵਿਤਕਰਾ ਨਾ ਹੋਵੇ, ਸਭ ਲੋਕ ਬਰਾਬਰ ਹੋਣ। ਆਰਥਿਕ ਭਾਵ ਜੇ ਕਿਸੇ ਨੂੰ ਆਰਥਿਕ ਪੱਖ ਤੋਂ ਸਹਾਇਤਾ ਦੀ ਲੋੜ ਆ ਤਾਂ ਉਹਨੂੰ ਦਿੱਤੀ ਜਾਣੀ ਚਾਹੀਦੀ ਹੈ। ਜਿਵੇਂ ਮੰਨ ਲਓ ਕੋਈ ਗਰੀਬ ਹੈ, ਜੇ ਉਹਨੂੰ ਨਿਆਂ ਵਾਸਤੇ ਉਹਦੇ ਕੋਲੇ ਪੈਸੇ ਨਹੀਂ ਤਾਂ ਉਹਦੇ ਵਾਸਤੇ ਸਰਕਾਰੀ ਵਕੀਲ ਦੀ ਵਿਵਸਥਾ ਕੀਤੀ ਗਈ ਆ। ਰਾਜਨੀਤਿਕ ਨਿਆਂ ਭਾਵ ਰਾਜੇ ਰਾਜਨੀਤਿਕ ਪੱਖ ਤੋਂ ਵੀ ਕੋਈ ਵਿਤਕਰਾ ਨਹੀਂ, ਕੋਈ ਵੀ ਜਿਹੜਾ ਹੈਗਾ ਰਾਜਨੀਤਿਕ ਜਿਹੜੇ ਹੈਗੇ ਉਹ ਕਾਰਜ ਆ ਉਹਨਾਂ ਦੇ ਵਿੱਚ ਭਾਗ ਲੈ ਸਕਦਾ। ਉਸ ਤੋਂ ਬਾਅਦ ਕਥਨ ਆ ਰਾਜੇ DPSP ਦੇ ਨਾਲ related. B R Ambedkar, B R Ambedkar Ambedkar ਨੇ DPSP ਨੂੰ ਕਿਹਾ ਹੈਗਾ ਅਨੋਖੀ ਵਿਸ਼ੇਸ਼ਤਾ, ਤੇ DPSP ਨੂੰ ਅਨੋਖੀ ਵਿਸ਼ੇਸ਼ਤਾ ਵੀ ਕਿਹਾ ਜਾਂਦਾ। ਇਸ ਤਰ੍ਹਾਂ ਵੀ ਆ ਸਕਦਾ ਕੁਐਸਚਨ, ਤੇ ਇਹ ਵੀ ਕਹਿ ਸਕ ਪੁੱਛ ਸਕਦੇ ਆ ਕਿ ਅਨੋਖੀ ਵਿਸ਼ੇਸ਼ਤਾ ਕਿਸ ਨੇ ਕਿਹਾ, ਤਾਂ ਬੀ ਆਰ ਅੰਬੇਦਕਰ ਨੇ। Unique feature.
ਅਨੋਖੀ ਵਿਸ਼ੇਸ਼ਤਾ, ਬੀ ਆਰ ਅੰਬੇਦਕਰ ਦੇ ਵਿਚਾਰ ਆ ਰਾਜੇ ਇਹ। ਫਿਰ ਉਸ ਤੋਂ ਬਾਅਦ ਗ੍ਰੇਨਵਿਨ ਆਸਟਿਨ, ਉਹਨਾਂ ਨੇ ਕਿਹਾ ਕਿ ਸੰਵਿਧਾਨ ਦੀ ਆਤਮਾ, DPSP ਨੂੰ ਸੰਵਿਧਾਨ ਦੀ ਆਤਮਾ ਕਿਹਨੇ ਕਿਹਾ? ਗ੍ਰੇਨਵਿਨ ਆਸਟਿਨ। ਰਾਜੇ ਇੱਥੇ ਧਿਆਨ ਰੱਖਣਾ, ਜੇ ਪੁੱਛਿਆ ਜਾਵੇ ਸੰਵਿਧਾਨ ਦੀ ਆਤਮਾ ਕਿਸ ਨੂੰ ਕਿਹਾ ਜਾਂਦਾ, ਸੰਵਿਧਾਨ ਦੀ ਆਤਮਾ ਕਿਸ ਨੂੰ ਕਿਹਾ ਜਾਂਦਾ, ਤਾਂ ਪ੍ਰਸਤਾਵਨਾ ਨੂੰ ਕਿਹਾ ਜਾਂਦਾ। ਇਹ ਸਟੇਟਮੈਂਟ ਦਾ ਧਿਆਨ ਰੱਖਣਾ ਰਾਜੇ, ਇਹਦੇ ਕੁਐਸਚਨ ਅਲੱਗ-ਅਲੱਗ ਬਣਦੇ ਆ, ਤਿੰਨ ਤਰ੍ਹਾਂ ਦੇ ਆ। ਸੰਵਿਧਾਨ ਦੀ ਆਤਮਾ ਪੁੱਛਿਆ ਜਾਵੇ ਤਾਂ ਪ੍ਰਸਤਾਵਨਾ ਨੂੰ ਕਿਹਾ ਜਾਂਦਾ, ਤੇ ਜੇ ਪੁੱਛਿਆ ਜਾਵੇ ਵੀ ਬੀ ਆਰ ਅੰਬੇਦਕਰ ਨੇ ਕਿਸ ਨੂੰ ਆਤਮਾ ਕਿਹਾ, ਸੰਵਿਧਾਨ ਦੀ ਆਤਮਾ ਕਿਹਾ, ਤਾਂ ਉਹਨਾਂ ਨੇ ਆਰਟੀਕਲ ਬੱਤੀ ਨੂੰ ਕਿਹਾ ਹੈਗਾ ਰਾਜੇ ਸੰਵਿਧਾਨ ਦੀ ਆਤਮਾ ਬੀ ਆਰ ਅੰਬੇਦਕਰ ਨੇ। ਤੇ ਜੇ ਪੁੱਛਿਆ ਜਾਵੇ ਗ੍ਰੇਨਵਿਨ ਆਸਟਨ ਆ ਜਿਹੜਾ, ਉਹਨਾਂ ਨੇ ਕਿਸ ਨੂੰ ਕਿਹਾ ਸੰਵਿਧਾਨ ਦੀ ਆਤਮਾ, ਤਾਂ ਉਹਨਾਂ ਨੇ DPSP ਨੂੰ ਕਿਹਾ। ਠੀਕ ਆ। ਸੰਵਿਧਾਨ ਦੀ ਆਤਮਾ ਕਥਨ ਆ ਜਿਹੜਾ ਉਹ ਤਿੰਨ ਤਿੰਨ ਚੀਜ਼ਾਂ ਨਾਲ ਸੰਬੰਧਿਤ ਆ। ਸੰਵਿਧਾਨ ਦੀ ਆਤਮਾ ਪੁੱਛਿਆ ਜਾਵੇ ਤਾਂ ਪ੍ਰਸਤਾਵਨਾ, ਜੇ ਬੀ ਆਰ ਅੰਬੇਦਕਰ ਦੇ ਅਨੁਸਾਰ ਪੁੱਛਿਆ ਜਾਵੇ ਤਾਂ ਆਰਟੀਕਲ ਬੱਤੀ ਆ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਜੇ ਗ੍ਰੇਨਵਿਨ ਆਸਟਨ ਦੇ ਅਨੁਸਾਰ ਪੁੱਛਿਆ ਜਾਵੇ ਤਾਂ DPSP ਆ। ਸਮਝ ਆਈ ਰਾਜੇ? ਤਾਂ ਇਸੇ ਤਰ੍ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਵੇਖਿਆ ਸੀਗਾ, ਵੈਸੇ ਤਾਂ ਮੈਂ ਐਮਸੀਕਿਊ ਵਾਲੀ ਕਲਾਸ ਦੇ ਵਿੱਚ ਇਹ ਕਲੀਅਰ ਕਰਤਾ ਸੀਗਾ ਕਿ ਆਪਣੀ ਜਿਹੜੀ ਸਿੱਖਿਆ ਦੇ ਜਨਕ ਹੈਗਾ ਉਹ ਕਿਹਨੂੰ ਮੰਨਿਆ ਜਾਂਦਾ। ਤਾਂ ਇਹਦੇ ਵਿੱਚ ਵੀ ਆਪਾਂ ਆਮ ਜਿਹੜਾ ਨਾਂ ਲੈਂਦੇ ਹਾਂ ਲਾਰਡ ਮੈਕਾਲੇ ਦਾ ਲੈਂਦੇ ਹਾਂ, ਤਾਂ ਨਹੀਂ ਪ੍ਰਾਇਮਰੀ ਸਿੱਖਿਆ ਦੇ ਜਨਕ ਪੁੱਛਿਆ ਜਾਵੇ ਤਾਂ ਬਾਲ ਕ੍ਰਿਸ਼ਨ ਗੋਖਲੇ ਆ। ਜੇ ਅੰਗਰੇਜ਼ੀ ਸਿੱਖਿਆ ਦੇ ਜਨਕ ਪੁੱਛਿਆ ਜਾਵੇ ਰਾਜੇ, ਕਿਉਂਕਿ ਸਾਰੇ ਜਣੇ ਐਮਸੀਕਿਊ ਵਾਲੀ ਕਲਾਸ ਨਹੀਂ ਨਾ ਵੇਖਦੇ, ਅੰਗਰੇਜ਼ੀ ਸਿੱਖਿਆ ਦੇ ਜਨਕ ਆ ਜਿਹੜੇ ਉਹ ਲਾਰਡ ਮੈਕਾਲੇ ਆ। ਤੇ ਜੇ ਆਧੁਨਿਕ ਸਿੱਖਿਆ ਦੇ ਜਨਕ ਪੁੱਛੇ ਜਾਣ ਤਾਂ ਉਹ ਲਾਰਡ ਵਿਲੀਅਮ ਬੈਂਟਿੰਕ ਆ। ਇੱਥੇ ਵੀ ਰਾਜੇ ਤਿੰਨ ਸਟੇਟਮੈਂਟ ਅਲੱਗ-ਅਲੱਗ ਹੋ ਗਈਆਂ, ਪ੍ਰਾਇਮਰੀ ਸਿੱਖਿਆ ਦੇ ਜਨਕ, ਅੰਗਰੇਜ਼ੀ ਸਿੱਖਿਆ ਦੇ ਜਨਕ ਤੇ ਆਧੁਨਿਕ ਸਿੱਖਿਆ ਦੇ ਜਨਕ। ਇਹ ਤੁਸੀਂ ਕੱਲ੍ਹ ਵਾਲੀ ਕਲਾਸ ਦੇ ਨਾਲ ਹੀ ਨੋਟ ਕਰ ਲਿਓ। ਫਿਰ ਉਸ ਤੋਂ ਬਾਅਦ ਰਾਜੇ ਟੀ ਕ੍ਰਿਸ਼ਨਾਚਾਰੀ, ਉਹਨਾਂ ਨੇ ਕਿਹਾ ਕਿ ਸੱਚਾ ਡਸਟਬਿਨ, DPSP ਨੂੰ ਸੱਚਾ ਡਸਟਬਿਨ ਕਿਹਾ ਟੀ ਕ੍ਰਿਸ਼ਨਾਚਾਰੀ ਨੇ। ਉਹਨਾਂ ਨੇ ਕਿਹਾ ਵੀ ਇਹ ਡਸਟਬਿਨ ਦੇ ਸਮਾਨ ਆ, ਭਾਵ ਜਿਵੇਂ ਆਪਾਂ ਘਰ ਦਾ ਕਚਰਾ ਡਸਟਬਿਨ ਦੇ ਵਿੱਚ ਪਾ ਦਿੰਦੇ ਹਾਂ, ਆਪਣੇ ਵਾਸਤੇ ਉਹ ਵੇਸਟ ਹੁੰਦਾ, ਪਰ ਜਦੋਂ ਕਚਰਾ ਗੱਡੀਆਂ ਵਾਲੇ ਲਿਜਾ ਕੇ ਉਹਨਾਂ ਨੂੰ ਕੂੜਾ ਘਰਾਂ ਦੇ ਵਿੱਚ ਲਿਜਾਂਦੇ ਆ, ਉੱਥੇ ਉਹਦਾ ਰੀਸਾਈਕਲ ਕੀਤਾ ਜਾਂਦਾ, ਤਾਂ ਉੱਥੇ ਉਹ ਜਿਹੜਾ ਉਹਨਾਂ ਵਿੱਚੋਂ ਕੁਛ ਨਿਕਲ ਸਕਦਾ, ਪਰ ਸਾਡੇ ਵਾਸਤੇ ਉਹ ਇੱਕ ਡਸਟਬਿਨ। ਤਾਂ ਉਸੇ ਤਰ੍ਹਾਂ ਟੀ ਕ੍ਰਿਸ਼ਨਾਚਾਰੀਆ ਨੇ ਕਿਹਾ ਕਿ ਇੱਕ ਸੱਚਾ ਡਸਟਬਿਨ ਆ, ਵੀ ਫਿਲਹਾਲ ਇਹਦਾ ਕੋਈ ਉਪਯੋਗ ਨਹੀਂਗਾ, ਭਵਿੱਖ ਦੇ ਵਿੱਚ ਹੋ ਸਕਦਾ। ਕੇ ਟੀ ਕੇ ਡੀ ਸ਼ਾਹ ਰਾਜੇ, ਇਹਨਾਂ ਨੇ ਇਹਦਾ ਜਿਹੜਾ ਸਟੇਟਮੈਂਟ ਦਿੱਤੀ ਆ। ਉਹ ਕਹਿੰਦੇ ਕਿ DPSP ਇੱਕ ਚੈੱਕ ਆ ਜਿਸ ਦਾ ਭੁਗਤਾਨ ਬੈਂਕ ਆਪਣੀ ਸੁਵਿਧਾ ਦੇ ਅਨੁਸਾਰ ਕਰੇਗਾ। ਭਾਵ ਰਾਜ ਆ ਜਿਹੜਾ ਉਹ DPSP ਨੂੰ ਆਪਣੀ ਸੁਵਿਧਾ ਦੇ ਅਨੁਸਾਰ ਹੀ ਉਹਨਾਂ ਦੇ ਜਿਹੜੇ ਨਿਰਦੇਸ਼ ਆ ਉਹਨਾਂ ਨੂੰ ਵਰਤੇਗਾ। ਫਿਰ ਐਲ ਐਮ ਸਿੰਘਵੀ ਰਾਜੇ, ਉਹਨਾਂ ਨੇ ਕਿਹਾ ਕਿ ਸੰਵਿਧਾਨ ਦਾ ਜੀਵਨਦਾਈ ਪ੍ਰਾਵਧਾਨ। DPSP ਨੂੰ ਕਿਹਾ ਕਿ ਸੰਵਿਧਾਨ ਦਾ ਜੀਵਨਦਾਈ ਪ੍ਰਾਵਧਾਨ ਆ, ਭਾਵ ਸੰਵਿਧਾਨ ਸਭਾ ਦੇ ਵਿੱਚ ਜੋ ਆਦੇਸ਼ ਲਿਖੇ ਗਏ ਆ ਉਹਨਾਂ ਨੂੰ ਪੂਰਾ ਕਰੇਗਾ। ਕੇ ਸੀ ਵਿਹਰ ਨੇ ਕਿਹਾ ਕਿ ਲਕਸ਼ ਤੇ ਆਕਾਂਖਸ਼ਾਵਾਂ ਦਾ ਘੋਸ਼ਣਾ ਪੱਤਰ ਆ। ਉਸ ਤੋਂ ਬਾਅਦ ਰਾਜੇ ਜਿਹੜੇ DPSP ਉਹ ਕਿਹਦਾ ਦਾਅਵਾ ਹਨ? ਜਿਵੇਂ ਆਪਾਂ ਪੜ੍ਹਿਆ ਸੀ ਨਾ ਵੀ ਫੰਡਾਮੈਂਟਲ ਰਾਈਟ ਆ ਜਿਹੜੇ ਉਹ ਨਾਗਰਿਕਾਂ ਦਾ ਦਾਅਵਾ ਹਨ, ਨਾਗਰਿਕਾਂ ਦਾ ਦਾਅਵਾ ਹਨ, ਤਾਂ ਫਿਰ ਉਹ ਨਾਗਰਿਕਾਂ ਵਾਸਤੇ ਸਕਾਰਾਤਮਕ ਆ। ਫੰਡਾਮੈਂਟਲ ਰਾਈਟ ਹੈ ਨਾ ਜਿਹੜੇ, ਉਹ ਨਾਗਰਿਕਾਂ ਵਾਸਤੇ ਤਾਂ ਸਕਾਰਾਤਮਕ ਪ੍ਰਵਿਰਤੀ ਰੱਖਦੇ ਆ, ਪਰ ਰਾਜ ਦੇ ਵਾਸਤੇ ਨਕਾਰਾਤਮਕ ਪ੍ਰਵਿਰਤੀ ਰੱਖਦੇ ਆ। ਉਸੇ ਤਰ੍ਹਾਂ ਜਿਹੜੇ DPSP ਆ ਰਾਜੇ, ਉਹ ਰਾਜ ਦਾ ਦਾਅਵਾ ਹਨ। ਫਿਰ ਰਾਜੇ ਇਹਨਾਂ ਦੇ ਵਿੱਚ ਅੰਤਰ ਵੇਖਦੇ ਹਾਂ ਆਪਾਂ, ਮੌਲਿਕ ਅਧਿਕਾਰਾਂ ਦੇ ਵਿੱਚ ਤੇ DPSP ਦੇ ਵਿੱਚ ਕੀ ਅੰਤਰ ਆ। ਤਾਂ ਮੌਲਿਕ ਅਧਿਕਾਰ ਆ ਜਿਹੜੇ ਉਹ ਆਪਾਂ ਯੂ ਐਸ ਏ ਤੋਂ ਲਏ ਆ, ਤੇ ਜਿਹੜੇ DPSP ਆ ਰਾਜੇ, ਇਹਨਾਂ ਨੂੰ ਹਾਈਲਾਈਟ ਕਰ ਲਓ, DPSP ਜਿਹੜੇ ਉਹ ਆਇਰਲੈਂਡ ਤੋਂ ਲਏ ਆ। ਮੌਲਿਕ ਅਧਿਕਾਰਾਂ ਦਾ ਵਰਣਨ ਆ ਜਿਹੜਾ ਉਹ ਆਪਣੇ ਸੰਵਿਧਾਨ ਦੇ ਵਿੱਚ ਭਾਗ ਤਿੰਨ ਦੇ ਵਿੱਚ ਮਿਲਦਾ ਤੇ DPSP ਦਾ ਵਰਣਨ ਭਾਗ ਚਾਰ ਦੇ ਵਿੱਚ ਮਿਲਦਾ। ਫਿਰ ਮੌਲਿਕ ਅਧਿਕਾਰਾਂ ਦੀ ਜਿਹੜੀ ਪ੍ਰਕਿਰਤੀ ਸਰੂਪ ਆ ਰਾਜੇ, ਉਹ ਐਡਜਸਟੇਬਲ ਆ, ਸਕਾਰਾਤਮਕ ਪਰਿਵਰਤਨਸ਼ੀਲ ਆ, ਭਾਵੇਂ ਇਹਨਾਂ ਨੂੰ ਜੇ ਆਪਣੀ ਪੂਰਤੀ ਨਹੀਂ ਹੁੰਦੀ ਜਾਂ ਕੋਈ ਆਪਣੇ ਫੰਡਾਮੈਂਟਲ ਰਾਈਟ ਦੇ ਖਿਲਾਫ ਕਾਨੂੰਨ ਬਣਦਾ ਤਾਂ ਆਪਾਂ ਸੁਪਰੀਮ ਕੋਰਟ ਦੇ ਕੋਲ ਜਾ ਸਕਦੇ ਹਾਂ। ਤੇ ਜਿਹੜੇ DPSP ਆ ਉਹਨਾਂ ਦਾ ਸਰੂਪ ਆ ਜਿਹੜਾ ਉਹ ਨਾਨ ਐਡਜਸਟੇਬਲ ਆ, ਭਾਵ ਜੇ ਰਾਜ ਨਿਰਦੇਸ਼ਾਂ ਦਾ ਪਾਲਣ ਨਹੀਂ ਕਰਦਾ ਤਾਂ ਆਪਾਂ ਸੁਪਰੀਮ ਕੋਰਟ ਦੇ ਕੋਲ ਨਹੀਂ ਜਾ ਸਕਦੇ। ਫਿਰ ਰਾਜੇ ਇਹ ਵਿਅਕਤੀ ਦੇ ਦਾਅਵੇ ਆ ਤੇ ਜਿਹੜੇ DPSP ਆ ਉਹ ਰਾਜ ਦੇ ਦਾਅਵੇ ਹਨ। ਜਿਹੜੇ ਮੌਲਿਕ ਅਧਿਕਾਰ ਆ ਰਾਜੇ, ਉਹ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਆਪਣੇ ਆਪ ਹੀ ਮਿਲ ਜਾਂਦੇ ਆ, ਪਰ ਜਿਹੜੇ DPSP ਆ ਰਾਜੇ, ਉਹ ਸਰਕਾਰਾਂ ਦੁਆਰਾ ਜਦੋਂ ਲਾਗੂ ਕੀਤਾ ਜਾਂਦਾ ਤਾਂ ਤਾਂ ਹੀ ਮਿਲਦੇ ਆ, ਸਰਕਾਰਾਂ ਦੁਆਰਾ ਲਾਗੂ ਹੋਣ ਤੇ ਹੀ ਮਿਲਦੇ ਹਨ। ਫਿਰ ਰਾਜੇ ਇਹਨਾਂ ਦਾ ਵਰਗੀਕ੍ਰਿਤ ਆ ਵਿਭਾਜਨ। ਇਹ ਵੰਡ ਆ ਜਿਹੜੀ ਰਾਜੇ ਇਹ ਸੰਵਿਧਾਨ ਦੇ ਵਿੱਚ ਨਹੀਂ ਕੀਤੀ ਗਈ। ਜਿਹੜੇ DPSP ਦੀ ਵੰਡ ਕੀਤੀ ਗਈ ਹੈ ਨਾ ਰਾਜੇ, ਉਹ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਨਹੀਂ ਕੀਤੀ ਗਈ, ਬਲਕਿ ਵਿਦਵਾਨਾਂ ਦੁਆਰਾ ਕੀਤੀ ਗਈ ਆ। ਜਿਵੇਂ ਤਿੰਨ ਤਰ੍ਹਾਂ ਦੇ ਨਾਲ ਇਹ ਵੰਡ ਕੀਤੀ ਗਈ ਆ। ਆਰਥਿਕ ਤੇ ਸਮਾਜਿਕ DPSP ਸਿਧਾਂਤ ਜਿਹੜੇ ਉਹ ਆ, ਗਾਂਧੀਵਾਦੀ ਸਿਧਾਂਤ, ਉਦਾਰਵਾਦੀ ਤੇ ਬੌਧਿਕ ਸਿਧਾਂਤ। ਇਹ ਉਹਨਾਂ ਨਾਲ ਸੰਬੰਧਿਤ ਆਰਟੀਕਲ ਹੈ ਰਾਜੇ। ਆਰਥਿਕ ਤੇ ਸਮਾਜਿਕ ਸਿਧਾਂਤਾਂ ਨਾਲ ਸੰਬੰਧਿਤ ਆਰਟੀਕਲ ਆਰਟੀਕਲ ਅਠੱਤੀ, ਜਿਹਦੇ ਵਿੱਚ ਰਾਜੇ ਸਮਾਜਿਕ ਤੇ ਆਰਥਿਕ ਨਿਆਂ ਦੀ ਗੱਲ ਕੀਤੀ ਗਈ ਆ।
ਸਮਾਜਿਕ ਪਲੱਸ ਆਰਥਿਕ ਨਿਆਂ ਦੀ ਗੱਲ ਕੀਤੀ ਗਈ ਆ। ਫਿਰ ਆਰਟੀਕਲ ਉਣਤਾਲੀ, ਜਿਹਦੇ ਵਿੱਚ ਇਸ ਨਿਆਂ ਦੇ ਤਹਿਤ ਧਨ ਦੀ ਵੰਡ ਦੀ ਗੱਲ ਕੀਤੀ ਗਈ ਆ। ਆਰਟੀਕਲ ਇਕਤਾਲੀ, ਜਿਹਦੇ ਵਿੱਚ ਮਜ਼ਦੂਰਾਂ ਨਾਲ ਸੰਬੰਧਿਤ ਹੈ ਰਾਜੇ। ਆਰਟੀਕਲ ਬਤਾਲੀ ਆ ਜਿਹੜਾ, ਉਹ ਸਿੱਖਿਆ ਤੇ ਹੁਨਰ ਦੇ ਨਾਲ ਸੰਬੰਧਿਤ ਆ। ਆਰਟੀਕਲ ਤਰਤਾਲੀ ਏ ਆ ਜਿਹੜਾ, ਤਰਤਾਲੀ ਰਾਜੇ, ਆਰਟੀਕਲ ਤਰਤਾਲੀ ਹੈ ਜਿਹੜਾ, ਇਹ ਤਨਖਾਹਾਂ ਨਾਲ ਸੰਬੰਧਿਤ ਆ। ਤਰਤਾਲੀ ਏ ਆ ਜਿਹੜੀ, ਇਹ ਮਜ਼ਦੂਰ ਮਜ਼ਦੂਰਾਂ ਦੀ ਭਾਗੀਦਾਰੀ ਨਾਲ ਸੰਬੰਧਿਤ ਆ। ਫਿਰ ਗਾਂਧੀਵਾਦੀ ਸਿਧਾਂਤ ਰਾਜੇ, ਜਿਹੜੇ ਗਾਂਧੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਆ। ਆਰਟੀਕਲ ਚਾਲੀ ਪੰਚਾਇਤਾਂ ਨਾਲ ਸੰਬੰਧਿਤ ਆ ਰਾਜੇ। ਆਰਟੀਕਲ ਤਰਤਾਲੀ ਬੀ ਹੈ ਜਿਹੜਾ, ਕਿਸਾਨਾਂ ਦੇ ਕਿਸਾਨਾਂ ਦੀ ਰਿਹਾਇਸ਼ ਤੇ ਉਹਨਾਂ ਦੀ ਸੁਰੱਖਿਆ ਨਾਲ ਸੰਬੰਧਿਤ ਆ। ਆਰਟੀਕਲ ਛਿਆਲੀ ਹੈ ਜਿਹੜਾ, ਐਸਸੀ ਤੇ ਐਸਟੀ ਨਾਲ ਸੰਬੰਧਿਤ ਆ। ਆਰਟੀਕਲ ਸੰਤਾਲੀ ਹੈ ਜਿਹੜਾ ਰਾਜੇ, ਉਹ ਸਿਹਤ ਨਾਲ ਸੰਬੰਧਿਤ ਆ। ਆਰਟੀਕਲ ਅਠਾਈ ਹੈ ਜਿਹੜਾ, ਉਹ ਖੇਤੀ ਤੇ ਪਸ਼ੂ ਪਾਲਣ ਨਾਲ ਸੰਬੰਧਿਤ ਆ। ਇਹ ਰਾਜੇ ਆਰਥਿਕ ਤੇ ਸਮਾਜਿਕ ਸਿਧਾਂਤ ਸੀਗੇ। ਇਹ ਗਾਂਧੀਵਾਦੀ ਸਿਧਾਂਤ ਆ। ਕੁਝ ਇਹਨਾਂ ਦੇ ਵਿੱਚੋਂ ਕਾਮਨ ਵੀ ਹੈ ਤੇ ਉਦਾਰਵਾਦੀ ਵੀ ਹੈ ਜਿਹੜੇ। ਆਰਟੀਕਲ ਪੰਤਾਲੀ ਜਿਹੜਾ ਹੈਗਾ, ਇਹ ਵੀ ਕਿਸਾਨਾਂ ਨਾਲ ਸੰਬੰਧਿਤ ਹੈ ਰਾਜੇ। ਆਰਟੀਕਲ ਅਠਾਈ ਹੈ ਜਿਹੜਾ, ਖੇਤੀ ਤੇ ਪਸ਼ੂ ਪਾਲਣ ਨਾਲ ਸੰਬੰਧਿਤ ਆ। ਇਹ ਗਾਂਧੀ ਦੀ ਵਿਚਾਰਧਾਰਾ ਨਾਲ ਵੀ ਸੰਬੰਧਿਤ ਹੈ ਤੇ ਉਦਾਰਵਾਦੀ, ਕਾਮਨ ਹੋ ਗਿਆ ਨਾ। ਅਠਾਈ ਪਸ਼ੂ ਪਾਲਣ ਨਾਲ ਸੰਬੰਧਿਤ ਜਿਹੜਾ, ਖੇਤੀ ਤੇ ਪਸ਼ੂ ਪਾਲਣ ਨਾਲ। ਆਰਟੀਕਲ ਅਠਾਈ ਏ ਆ ਗਿਆ ਰਾਜੇ। ਉਸ ਤੋਂ ਬਾਅਦ ਆਰਟੀਕਲ ਉਣਤਾਲੀ, ਜਿਹਦੇ ਵਿੱਚ ਪੁਰਾਤੱਤਵ ਸਥਾਨਾਂ ਤੇ ਰਾਸ਼ਟਰੀ ਵਿਰਾਸਤ ਦੀ ਸੁਰੱਖਿਆ ਦੀ ਗੱਲ ਕੀਤੀ ਗਈ ਆ। ਆਰਟੀਕਲ ਪੰਜਾਹ ਆ ਗਿਆ ਰਾਜੇ, ਜਿਹਦੇ ਵਿੱਚ ਜਿਹੜਾ ਸਕੂਲ ਸਿਸਟਮ ਨਾਲ ਸੰਬੰਧਿਤ ਆ। ਆਰਟੀਕਲ ਇਕਵੰਜਾ ਆ ਗਿਆ, ਜਿਹੜਾ ਕਿ ਅੰਤਰਰਾਸ਼ਟਰੀ ਸ਼ਾਂਤੀ ਤੇ ਸੁਰੱਖਿਆ ਨਾਲ ਸੰਬੰਧਿਤ ਆ। ਤਾਂ ਕੱਲ ਨੂੰ ਰਾਜੇ ਆਪਾਂ ਜਿਹੜੇ DPSP ਦੇ ਅੰਡਰ ਆਰਟੀਕਲ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਡਿਟੇਲ ਦੇ ਵਿੱਚ ਕਵਰ ਕਰਾਂਗੇ, ਛੱਤੀ ਤੋਂ ਲੈ ਕੇ ਇਕਵੰਜਾ ਤੱਕ। ਹੁਣ ਇਹ ਤੁਸੀਂ ਮੈਨੂੰ ਦੱਸ ਦਿਓ ਵੀ ਸਾਰੇ ਆਰਟੀਕਲ ਕਵਰ ਕਰਾਵਾਂ ਜਾਂ ਜਿਹੜੇ ਕੁਝ ਇੰਪੋਰਟੈਂਟ ਆ, ਉਹ ਵਾਲੇ ਆਪਾਂ ਕਵਰ ਕਰ ਲਈਏ। ਜੇ ਰਾਜੇ ਕਲਾਸ ਵਧੀਆ ਲੱਗੀ ਤਾਂ ਜਿਨ੍ਹਾਂ ਨੇ ਵੇਖੀ ਆ, ਤਾਂ ਜਿਹੜੇ ਜਾਂ ਬਾਅਦ ਚ ਵੇਖਣਗੇ, ਸਾਰੇ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਰਾਜੇ ਕੱਲ ਵਾਲੀ ਕਲਾਸ ਦੇ ਵਿੱਚ। Thank you.